ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜਿਹੜੀ ਆਪਣੀ ਅੱਜ ਦੀ ਵੀਡੀਓ ਹੈਗੀ ਆ, ਉਹ ਹੈਗੀ ਹੈਗੀ ਅਨਾਰ ਦੇ ਬੂਟੇ ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਸਾਡਾ ਦੇਖੋ ਨਾਰਾਂ ਦਾ ਬੂਟਾ, ਛੋਟਾ ਜਿਹਾ ਬੂਟਾ, ਕਿੰਨਾ ਫਲ ਫੁੱਲਾਂ ਨਾਲ ਭਰਿਆ ਪਿਆ ਹੈਗਾ। ਦੇਖੋ, ਇਹ ਸਿਰਫ ਹਜੇ 1 ਸਾਲ ਦਾ ਹੀ ਹੈ। 1 ਸਾਲ ਤੇ ਦੇਖੋ ਤੁਸੀਂ ਕਿੰਨੇ ਜ਼ਿਆਦਾ ਫਲ ਲੱਗੇ ਹੈਗੇ ਤੇ ਫੁੱਲ ਬਹੁਤ ਜ਼ਿਆਦਾ ਲੱਗੇ ਹੈਗੇ। ਇਹਦਾ ਕਾਰਨ ਕੀ ਹੈ, ਇਹ ਵੀ ਆਪਾਂ ਤੁਹਾਨੂੰ ਦੱਸ ਦਿਆਂਗੇ। ਬਹੁਤ ਵੀਡੀਓ 'ਚ ਦੱਸਦੇ ਆ ਵੀ, ਕਈ ਵਾਰ ਦੱਸਦੇ ਆ ਵੀ ਇਹ 'ਚ ਤੁਸੀਂ ਆਹ ਦਵਾਈ ਪਾ ਦਿਓ ਜਾਂ ਆਹ ਦਵਾਈ ਪਾ ਦਿਓ। ਇਹ 'ਚ ਕੋਈ ਵੀ ਦਵਾਈ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਇਹ ਬਿਨਾਂ ਦਵਾਈ ਤੋਂ ਬੂਟਾ ਹੋਊਗਾ। ਇੱਕ ਤਾਂ ਐਂ ਆ ਵੀ ਇਹ ਜਿਹੜਾ ਨਾਰਾਂ ਦਾ ਬੂਟਾ ਹੈਗਾ, ਇਹਨੂੰ ਪਾਣੀ ਨਾ ਜ਼ਿਆਦਾ ਪਾਣੀ ਨਹੀਂ ਦੇਣਾ ਹੁੰਦਾ। ਜਿਵੇਂ ਕਿ ਆਪਾਂ ਬਹੁਤ ਜ਼ਿਆਦਾ ਪਾਣੀ ਦੇ ਦਿੰਦੇ ਹਾਂ, ਉਹ ਵੀ ਇਹਨੂੰ ਮਾੜਾ ਹੈਗਾ। ਜ਼ਿਆਦਾ ਇਹਨੂੰ ਪਾਣੀ ਨਹੀਂ ਦੇਣਾ, ਕੋਈ ਵੀ ਇਹ 'ਤੇ ਰੇਹ ਸਪਰੇਅ ਨਹੀਂ ਕਰਨੀ ਨਾਰਾਂ ਦੇ ਬੂਟੇ ਤੇ, ਠੀਕ ਆ ਜੀ। ਜਿਹੜੀ ਇਹਦੇ ਵਿੱਚ ਰੇਹ ਪਾਉਣੀ ਆ, ਉਹ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਹੜੀ ਪਾਉਣੀ ਹੈਗੀ। ਬਿਨਾਂ ਪੈਸਿਆਂ ਤੋਂ ਤੁਸੀਂ ਇਹ 'ਚ ਫਰੀ 'ਚ ਰੇਹ ਪਾ ਸਕਦੇ ਹੋ, ਠੀਕ ਆ ਜੀ। ਉਹ ਰੇਹ ਹੈਗੀ ਆ ਦੇਖੋ, ਉਹ ਗੋਬਰ ਦੀ। ਗੋਬਰ ਦੀ ਆਪਾਂ ਇਹਦੇ ਵਿੱਚ ਰੇਹ ਪਾਉਣੀ ਹੈਗੀ, ਠੀਕ ਆ ਜੀ। ਤੇ ਉਹ ਰੇਹ ਪਾ ਕੇ ਪਹਿਲਾਂ ਤੁਸੀਂ ਇਹਨੂੰ ਚੰਗੀ ਤਰ੍ਹਾਂ ਇਹਦੀ ਜੜ ਨੂੰ ਪੁੱਟੋ। ਜੋ ਜੜ ਇਹਦੀ ਪੁੱਟੀ ਗਈ ਸਮਾਰ ਕੇ, ਫਿਰ ਤੁਸੀਂ ਰੇਹ ਲਿਆ ਕੇ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰੋ, ਇਹਦੀ ਜੜ ਦੇ ਵਿੱਚ ਮਿਕਸ ਕਰਨੀ ਆ ਸਮਾਰ ਕੇ। ਉਸ ਤੋਂ ਬਾਅਦ ਦੇਖੋ, ਜਦੋਂ ਆਪਾਂ ਨੇ ਉਹ ਰੇਹ ਪਾਤੀ ਚੰਗੀ ਤਰ੍ਹਾਂ, ਉਸ ਤੋਂ ਤੁਸੀਂ ਨੇ ਦੇਖੋ 15-20 ਦਿਨਾਂ ਬਾਅਦ ਜਿਹੜੀ ਸਰ੍ਹੋਂ ਦੀ ਖਲ ਹੁੰਦੀ ਹੈਗੀ, ਸਰ੍ਹੋਂ ਦੀ ਖਲ ਲੈਣੀ ਆ ਥੋੜ੍ਹੀ ਜਿਹੀ, ਉਹਨੂੰ ਭਿਉਣਾ ਗਾ ਪਾਣੀ 'ਚ, 12 ਘੰਟਿਆਂ ਵਾਸਤੇ ਉਹਨੂੰ ਭਿਉਣਾ ਗਾ। ਜਦੋਂ ਚੰਗੀ ਤਰ੍ਹਾਂ ਉਹ ਭਿੱਜ ਗਈ ਤਾਂ ਦੇਖੋ ਜਿਹੜਾ ਉਹਦਾ ਪਾਣੀ ਹੈਗਾ, ਉਹ ਤੁਸੀਂ ਇਹਦੀ ਜੜ੍ਹਾਂ 'ਚ ਪਾਉਣਾ ਗਾ, ਠੀਕ ਆ ਜੀ। ਉਹਦਾ ਪਾਣੀ ਤੁਸੀਂ ਜੜ੍ਹਾਂ 'ਚ ਪਾਉਣਾ ਗਾ, ਫਿਰ ਤੁਸੀਂ ਇਹ ਬੂਟੇ ਦੀ ਗਰੋਥ ਦੇਖਿਓ ਤੇ ਫਲ ਤੇ ਫੁੱਲ ਦੇਖਿਓ ਕਿੰਨਾ ਜ਼ਿਆਦਾ ਲੱਗਣਗੇ। ਇਹ ਤੁਹਾਡੇ ਸਾਹਮਣੇ ਆ ਦੇਖੋ, ਬਿਲਕੁਲ ਦੇਖੋ, ਇਹ ਕੋਈ ਵੀ ਗੱਲ ਝੂਠ ਨਹੀਂ ਹੈਗੀ। ਤੁਹਾਡੇ ਸਾਹਮਣੇ ਦੇਖੋ ਕਿੰਨਾ ਫਲ ਲੱਗਿਆ ਹੋਇਆ ਹੈਗਾ। ਤੇ ਦੇਖੋ ਪਹਿਲਾਂ ਫੁੱਲ ਸੀ ਬਹੁਤ ਸਾਰਾ, ਦੇਖੋ ਹੁਣ ਫਲ ਵੀ ਬਣੀ ਜਾਂਦੇ। ਕਈ ਵਾਰ ਐਂ ਹੁੰਦਾ ਵੀ ਫਲ ਲੱਗ ਕੇ ਝੜ ਜਾਂਦਾ, ਇਹ ਵੀ ਕਾਰਨ ਹੁੰਦਾ। ਇਹ ਜਦੋਂ ਆਪਣਾ ਬੂਟਾ ਕਮਜ਼ੋਰ ਹੁੰਦਾ ਨਾ, ਉਦੋਂ ਦੇਖੋ ਫਲ ਇਹਦਾ ਜਿਹੜਾ ਝੜਦਾ ਤੇ ਬੂਟੇ ਨੂੰ ਤਾਕਤ ਨਹੀਂ ਮਿਲਦੀ, ਕਮਜ਼ੋਰ ਹੋ ਜਾਂਦਾ ਬੂਟਾ, ਤਾਂ ਉਦੋਂ ਦੇਖੋ ਜਿਹੜਾ ਫਲ ਆ ਉਹ ਸਾਰਾ ਡਿੱਗਣ ਲੱਗ ਜਾਂਦਾ ਹੈਗਾ। ਫਲ ਬਹੁਤ ਲੱਗਦਾ, ਫਿਰ ਡਿੱਗਣ ਲੱਗ ਜਾਂਦਾ, ਯਾਨੀ ਕਿ ਫਲ ਖੜਦਾ ਨਹੀਂ। ਤੇ ਇਸ ਵਾਸਤੇ ਦੇਖੋ ਜਿਹੜੀ ਇਹਦੀ ਜੜ ਆ, ਉਹਦੇ ਵਿੱਚ ਆਪਾਂ ਨੇ ਇੱਕ ਤਾਂ ਰੂੜੀ ਦੀ ਰੇਹ ਪਾਉਣੀ ਹੈਗੀ, ਜ਼ਿਆਦਾ ਨਹੀਂ ਪਾਉਣੀ, ਥੋੜ੍ਹੀ ਜਿਹੀ ਰੂੜੀ ਦੀ ਰੇਹ ਜਿਹੜੀ ਜਮਾਂ ਪੁਰਾਣੀ ਹੋਵੇ, ਉਹ ਰੇਹ ਇਹਦੇ ਵਿੱਚ ਪਾਉਣੀ ਹੈ। ਨੰਬਰ 2 ਦੇਖੋ ਆਪਾਂ ਤੁਹਾਨੂੰ ਦੱਸਿਆ ਜਿਹੜੀ ਸਰ੍ਹੋਂ ਦੀ ਖਲ ਆ ਗਈ, ਉਹ ਆਪਾਂ ਇਹਦੇ ਵਿੱਚ ਪਾਉਣੀ ਹੈ, ਯਾਨੀ ਕਿ ਡਾਇਰੈਕਟ ਖਲ ਨਹੀਂ ਪਾਉਣੀ, ਉਹਦਾ ਜਿਹੜਾ ਪਾਣੀ ਹੁੰਦਾ ਗਾ ਖਲ ਦਾ, ਖਲ ਭਿਉਂਤੀ ਉੱਪਰਲਾ ਪਾਣੀ ਹੁੰਦਾ, ਉਹ ਇਹਦੀਆਂ ਜੜ੍ਹਾਂ ਨੂੰ ਪਾਉਣਾ ਗਾ। ਇਹਦੇ ਨਾਲ ਦੇਖੋ ਜਿਹੜਾ ਆਪਣਾ ਬੂਟਾ ਗਾ ਬਹੁਤ ਹੀ ਜ਼ਿਆਦਾ ਤੰਦਰੁਸਤ ਹੋਊਗਾ ਤੇ ਜਿਹੜਾ ਫਲ ਤੇ ਫੁੱਲ ਬਹੁਤ ਜ਼ਿਆਦਾ ਲੱਗਣਗੇ। ਇਸੇ ਤਰ੍ਹਾਂ ਦੇਖੋ ਆਪਣੇ ਬੂਟੇ ਨੂੰ ਆਪਾਂ ਹਰਾ ਭਰਿਆ ਰੱਖ ਸਕਦੇ ਹਾਂਗੇ। ਤੇ ਇਹ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ।
ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਸ ਤਰ੍ਹਾਂ ਲੱਗੀ, ਤਾਂ ਕਿਉਂਕਿ ਆਪਾਂ ਇਹੋ ਜਿਹੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਾਂਗੇ। ਤੇ ਇੱਕ ਨੰਬਰ ਹੋਰ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਇਹ ਮੌਸਮ ਆ, ਇਹ ਮੌਸਮ 'ਚ ਆਪਾਂ ਹਰ ਇੱਕ ਬੂਟਾ ਲਾ ਸਕਦੇ ਹਾਂਗੇ। ਸਾਉਣ ਦਾ ਮੌਸਮ ਆ, ਇਹ ਸਾਉਣ ਦਾ ਮਹੀਨਾ ਗਾ, ਤੇ ਇਹ 'ਚ ਆਪਾਂ ਹਰ ਇੱਕ ਬੂਟਾ ਲਾ ਸਕਦੇ ਹਾਂਗੇ, ਹਰ ਇੱਕ ਬੂਟਾ ਹਰਾ ਹੋ ਜਾਂਦਾ। ਪਰ ਉਹਦੀ ਦੇਖ ਰੇਖ ਬਹੁਤ ਸੋਚ ਸਮਝ ਕੇ ਆਪਾਂ ਨੂੰ ਕਰਨੀ ਪੈਂਦੀ ਹੈਗੀ। ਕਈ ਵਾਰ ਆਪਾਂ ਗਲਤ ਰੇਹ ਵੀ ਪਾ ਦਿੰਦੇ ਹਾਂ, ਖਲ ਗਲਤ ਪਾ ਦਿੰਦੇ ਹਾਂ, ਕੋਈ ਹੋਰ ਹੁੰਦੀ ਆ, ਹੋਰ ਬੂਟੇ 'ਚ ਪਾ ਦਿੰਦੇ ਹਾਂ, ਪਰ ਇੱਦਾਂ ਨਹੀਂ ਆਪਾਂ ਨੇ ਕਰਨਾ ਹੈਗਾ। ਨਾਰਾਂ ਦੇ ਬੂਟੇ 'ਚ ਸਿਰਫ ਆਪਾਂ ਸਰ੍ਹੋਂ ਦੀ ਜਿਹੜੀ ਖਲ ਹੁੰਦੀ ਆ ਉਹ ਪਾਉਣੀ ਆ ਤੇ ਰੂੜੀ ਦੀ ਰੇਹ ਪਾਉਣੀ ਆ। ਆਪਾਂ ਨੇ ਇਹ ਦੋ ਕੰਮ ਕਰਨੇ ਆ, ਹੋਰ ਆਪਾਂ ਇਹਦੇ ਵਿੱਚ ਕੁਛ ਨਹੀਂ ਪਾਉਣਾ। ਇਹ ਤੁਸੀਂ ਮਹੀਨੇ ਮਹੀਨੇ ਤੋਂ ਪਾ ਸਕਦੇ ਹੋਗੇ, ਠੀਕ ਹੈ ਜੀ। ਇੱਕ ਮਹੀਨਾ ਟਪਾ ਕੇ ਦੂਜੇ ਮਹੀਨੇ 'ਚ ਇਹਨੂੰ ਪਾ ਸਕਦੇ ਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।